ਆਪਾਂ ਨੇ ਜੀ ਦੇਸੀ ਘਿਓ ਦੀ ਅੱਜ ਵੀਡੀਓ ਬਣਾਈ ਆ। ਬਹੁਤ ਹੀ ਸੌਖੇ ਤਰੀਕੇ ਨਾਲ ਦੇਸੀ ਘਿਓ ਆਪਣਾ ਘਰੇ ਤਿਆਰ ਹੋ ਜਾਂਦਾ। ਇਹ ਆਪਣੀ ਹੈਗੀ ਆ ਗਾਂ ਦਾ ਘਿਓ। ਗਾਂ ਦਾ ਘਿਓ ਬਾਜ਼ਾਰ 'ਚ ਬਹੁਤ ਹੀ ਮਹਿੰਗਾ ਵਿਕਦਾ ਆ ਅਤੇ ਆਪਾਂ ਨੇ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕੀਤਾ ਵਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਆਪਾਂ ਨੇ ਦੱਸਿਆ ਵਾ ਵੀ ਕਿੰਨੀ ਛੇਤੀ, ਕਿੰਨੇ ਟਾਈਮ 'ਚ ਹੀ ਆਪਣਾ ਇਹ ਘਿਓ ਤਿਆਰ ਹੁੰਦਾ ਵਾ।
ਇਹ ਆਪਣੀ ਜੀ ਮੱਖਣੀ ਆ। ਮੱਖਣੀ ਦਾ ਇੱਕ ਕੌਲਾ ਆਪਣਾ ਹੋਰ ਆ, ਉਹ ਆਪਾਂ ਨੇ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀ, ਠੰਡਾ ਹੋਇਆ ਅਤੇ ਉਹਦੀ ਟਿੱਕੀ ਗਈ ਜੰਮ। ਆਪਾਂ ਇਹਨੂੰ ਵੀ ਗਰਮ ਕਰਕੇ ਫਰਿੱਜ ਵਿੱਚ ਰੱਖਾਂਗੇ। ਜਦੋਂ ਆਪਣੀ ਐਨ ਟਿੱਕੀ ਬਣ ਗਈ, ਉਹਦੇ ਵਿੱਚੋਂ ਫਿਰ ਆਪਾਂ ਲੱਸੀ ਦੇਵਾਂਗੇ ਕੱਢ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਅਤੇ ਆਪਾਂ ਦੇਸੀ ਘਿਓ ਬਣਾਉਣ ਦਾ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ। ਬਹੁਤ ਹੀ ਛੇਤੀ ਬਣ ਕੇ ਆਪਣਾ ਘਿਓ ਰੈਡੀ ਹੋ ਜਾਂਦਾ ਆ। ਇਹ ਤਾਂ ਤੁਹਾਨੂੰ ਪਤਾ ਹੀ ਆ, ਮ ਜਿਹੜੀ ਆਪਾਂ ਮੱਖਣੀ ਤਿਆਰ ਕਰਦੇ ਹਾਂ, ਦਹੀਂ ਤੋਂ ਵੀ ਕਰ ਲੈਂਦੇ ਹਾਂ ਆਪਾਂ, ਮਲਾਈ ਤੋਂ ਵੀ ਤਿਆਰ ਕਰ ਲੈਂਦੇ ਹਾਂ। ਬਹੁਤ ਹੀ ਸੌਖਾ ਤਰੀਕਾ ਆ ਮੱਖਣੀ ਬਣਾਉਣ ਦਾ ਵੀ ਅਤੇ ਦੇਸੀ ਘਿਓ ਤਿਆਰ ਕਰਨ ਦਾ ਵੀ।
ਆਪਾਂ ਨੇ ਜੀ ਮੱਖਣੀ ਗਰਮ ਕਰ ਲਈ ਸੀਗੀ। ਹੁਣ ਆਪਾਂ ਨੇ ਗਰਮ ਕਰਕੇ ਮੱਖਣੀ, ਇਹ ਬਿਲਕੁਲ ਲੱਸੀ ਜਿਹੀ ਬਣ ਗਈ। ਇਹਨੂੰ ਆਪਾਂ ਇੱਕ ਘੰਟੇ ਵਾਸਤੇ ਫਰਿੱਜ 'ਚ ਰੱਖ ਦਾਂਗੇ। ਜਦੋਂ ਇਹਦੀ ਟਿੱਕੀ ਜੰਮ ਗਈ, ਫਿਰ ਇਹਦੇ ਵਿੱਚੋਂ ਆਪਾਂ ਲੱਸੀ ਕੱਢ ਦਾਂਗੇ ਅਤੇ ਫਿਰ ਇਹਨੂੰ ਦੁਬਾਰਾ ਆਪਾਂ ਗੈਸ ਦੇ ਉੱਤੇ ਗਰਮ ਕਰਾਂਗੇ। ਫਿਰ ਆਪਣਾ ਇਹ ਤੋਂ ਬਾਅਦ 'ਚ ਹੀ ਦੇਸੀ ਘਿਓ ਤਿਆਰ ਹੋਊਗਾ। ਆਪਾਂ ਨੇ ਜੀ ਮੱਖਣੀ ਲਈ ਇਹ ਗਰਮ ਕਰ, ਹੁਣ ਇੱਕ ਘੰਟੇ ਵਾਸਤੇ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ ਅਤੇ ਹੁਣ ਇਹ ਆਪਾਂ ਨੇ ਠੰਡੀ ਕਰ ਲਈ ਅਤੇ ਫਿਰ ਇਹਦੀ ਜਦੋਂ ਲੱਸੀ ਨਿਕਲ ਗਈ, ਫਿਰ ਆਪਾਂ ਇਹਦੇ ਤੋਂ ਘਿਓ ਤਿਆਰ ਕਰਾਂਗੇ, ਦੇਸੀ ਘਿਓ।
ਆਪਾਂ ਨੇ ਜੀ ਘਿਓ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀਗਾ ਅਤੇ ਹੁਣ ਆਪਾਂ ਇਹਦੀ ਲੱਸੀ ਦੇਵਾਂਗੇ ਕੱਢ। ਆਹ ਦੇਖੋ ਜੀ, ਲੱਸੀ ਹੁਣ ਇੱਕ ਸਾਈਡ 'ਤੇ ਹੋ ਜੂਗੀ। ਆਹ ਸਾਰੀ ਲੱਸੀ ਆ, ਇਹ ਲੱਸੀ ਆਪਾਂ ਕੱਢ ਦਾਂਗੇ। ਫਿਰ ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ ਨਾਲ ਅਤੇ ਫਿਰ ਆਪਣਾ ਘਿਓ ਬਣ ਕੇ ਰੈਡੀ ਹੋ ਜੂਗਾ। ਇਹ ਵਿੱਚੋਂ ਲੱਸੀ ਦਿੱਤੀ ਸੀ ਕੱਢ, ਵਿੱਚ ਹਜੇ ਵੀ ਮਾੜੀ ਮੋਟੀ ਲੱਸੀ ਹੈਗੀ ਆ, ਇਹ ਥੋੜ੍ਹੀ ਬਹੁਤੀ ਰਹਿ ਹੀ ਜਾਂਦੀ ਆ। ਅਤੇ ਹੁਣ ਆਪਾਂ ਇਹ ਚੰਗੀ ਤਰ੍ਹਾਂ ਨਾਲ ਇਹਨੂੰ ਘਿਓ ਨੂੰ ਰਝਾਵਾਂਗੇ। ਜਦੋਂ ਐਨ ਆਪਣਾ ਚੰਗੀ ਤਰ੍ਹਾਂ ਨਾਲ ਘਿਓ ਹੋ ਗਿਆ ਕੜ੍ਹ, ਅਤੇ ਜਿਹੜੀ ਲੱਸੀ ਆ ਇਹ ਸਾਰੀ ਹੀ ਹੇਠਾਂ ਬਹਿ ਜੂਗੀ।
ਤੇ ਫਿਰ ਆਪਾਂ ਇੱਕ ਭਾਂਡੇ ਵਿੱਚ ਪਾਵਾਂਗੇ। ਘਿਓ ਬਣਾਉਣ ਦਾ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਤੁਹਾਨੂੰ ਦੱਸਿਆ। ਜੇ ਆਪਾਂ ਮੱਖਣੀ ਕੱਢ ਕੇ ਜਦੇ ਹੀ ਘਿਓ ਬਣਾਉਂਦੇ ਹਾਂ, ਫਿਰ ਬਹੁਤ ਜ਼ਿਆਦਾ ਟਾਈਮ ਲੱਗਦਾ, ਜਿਹੜਾ ਆਪਣਾ ਭਾਂਡਾ ਹੁੰਦਾ ਉਹ ਵੀ ਇੱਕਦਮ ਸੜ ਜਾਂਦਾ ਆ ਗੈਸ ਦੇ ਨਾਲ, ਅਤੇ ਇਹਦੇ ਨਾਲੋਂ ਬੈਸਟ ਆ ਪਹਿਲਾਂ ਤੁਸੀਂ ਮੱਖਣੀ ਕੱਢੋ, ਉਹਨੂੰ ਇੱਕ ਵਾਰੀ ਗਰਮ ਕਰਕੇ ਫਰਿੱਜ ਵਿੱਚ ਰੱਖ ਦਿਓ ਅਤੇ ਫਿਰ ਉਹ ਜਦੋਂ ਐਨ ਟਿੱਕੀ ਬਣ ਜਾਵੇ, ਉਹਦੀ ਤੁਸੀਂ ਲੱਸੀ ਕੱਢ ਕੇ ਫਿਰ ਉਹ ਤੋਂ ਬਾਅਦ 'ਚ ਘਿਓ ਬਣਾਓ। ਬਹੁਤ ਸੌਖਾ ਤਰੀਕਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਸਾਡੇ ਨਵੇਂ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਹੁਣ ਆਪਾਂ ਇਹਨੂੰ ਜੀ ਚੰਗੀ ਤਰ੍ਹਾਂ ਨਾਲ ਰਝਾ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਘਿਓ ਬਣਿਆ ਹੋਇਆ ਹੀ ਦਿਖਾਵਾਂਗੇ।
ਆਪਣਾ ਜੀ ਦੇਸੀ ਘਿਓ ਬਣ ਕੇ ਬਿਲਕੁਲ ਰੈਡੀ ਆ। ਆਪਾਂ ਨੇ ਸਾਰਾ ਦਿੱਤਾ ਸੀ ਪੁਣ। ਪੂਰਾ ਆਪਾਂ ਨੂੰ ਕਾੜ ਕੇ ਹੀ ਘਿਓ ਬਣਾਉਣਾ ਚਾਹੀਦਾ। ਜੇ ਆਪਣਾ ਥੋੜ੍ਹਾ ਜਿਹਾ ਦੇਸੀ ਘਿਓ ਕੱਚਾ ਰਹਿ ਜਾਵੇ, ਫਿਰ ਇਹ ਵੀ ਇਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਸੀ ਘਿਓ ਦੇ ਫਾਇਦੇ ਬਹੁਤ ਜ਼ਿਆਦਾ ਨੇ। ਹਰ ਇੱਕ ਨੂੰ ਆਪਾਂ ਨੂੰ ਦਾਲ ਸਬਜ਼ੀ 'ਚ ਪਾ ਕੇ ਖਾਣਾ ਚਾਹੀਦਾ ਵਾ। ਡਾਕਟਰ ਤਾਂ ਆਪਾਂ ਨੂੰ ਬੰਦ ਕਰ ਦਿੰਦੇ ਨੇ, ਉਹਨਾਂ ਦੀ ਬਿਲਕੁਲ ਸੁਣਨੀ ਨਹੀਂ ਚਾਹੀਦੀ ਹੈਗੀ। ਦੇਸੀ ਘਿਓ ਤਾਂ ਆਪਾਂ ਨੂੰ ਜ਼ਰੂਰ ਦਿਨ ਵਿੱਚ ਦੋ ਚਮਚੇ ਤਾਂ ਖਾਣੇ ਹੀ ਚਾਹੀਦੇ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।